ਅੱਜ ਅਸੀਂ ਨਵੇਂ ਵਿਸ਼ੇ ਤੇ ਗੱਲ ਕਰਾਂਗੇ। ਵਿਸ਼ਾ ਹੈ ਨਸ਼ਾ ਰਹਿਤ ਜ਼ਿੰਦਗੀ। ਜਿਹੜੇ ਬੱਚੇ ਸਾਡੇ ਨਸ਼ਿਆਂ 'ਚ ਖੁੱਭ ਗਏ ਨੇ, ਗੁੰਮਰਾਹ ਹੋ ਗਏ ਨੇ, ਉਹਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢਣ ਲਈ ਅਸੀਂ ਯਤਨ ਕਰ ਰਹੇ ਹਾਂ ਔਰ ਇਹ ਯਤਨ ਸਾਡੇ ਲਗਾਤਾਰ ਜਾਰੀ ਰਹਿਣਗੇ। ਮੇਰੇ ਨਾਲ ਬੈਠੇ ਨੇ ਸਰਦਾਰ ਅਮਰਜੀਤ ਸਿੰਘ ਘਾਰੂ, ਬਹੁਤ ਵੱਡੇ ਸਮਾਜ ਸੇਵੀ ਨੇ ਤੇ ਅੱਜ ਕੁਝ ਗੱਲਾਂ ਦੀ ਗਵਾਹੀ ਇਹਨਾਂ ਦੀ ਪਵਾ ਕੇ ਤੁਹਾਡੇ ਤੱਕ ਗੱਲ ਭੇਜਣੀ ਹੈ ਤਾਂ ਜੋ ਤੁਹਾਡਾ ਯਕੀਨ ਬੱਝ ਸਕੇ ਕਿ ਨਸ਼ਾ ਰਹਿਤ ਜ਼ਿੰਦਗੀ ਬਹੁਤ ਸੌਖੀ ਹੈ। ਨਸ਼ੇ ਬਿਨਾਂ ਤਕਲੀਫ, ਬਿਨਾਂ ਦਵਾਈ ਛੱਡੇ ਜਾ ਸਕਦੇ ਨੇ। ਹਾਂਜੀ ਘਾਰੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਡੇ ਪਿੰਡ ਸਤੀਏ ਵਾਲੇ ਦੇ ਵਿੱਚ Medicine Free Life yoga centre ਬਣਿਆ ਹੈ, ਜਿਹਦੀ ਅਗਵਾਈ ਜਿਹਨੂੰ ਚਲਾ ਰਹੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਭੁੱਲਰ ਸਾਹਿਬ। ਮੈਂ ਮਹਿਸੂਸ ਕਰਦਾ ਕਿ ਪਿਛਲੇ ਪੰਜ ਸਾਲ ਪਹਿਲਾਂ ਜਿਹੜੀ ਮੈਨੂੰ ਪ੍ਰੋਬਲਮ ਆਈ ਸੀ ਕਮਰ ਦੀ ਦਰਦ ਦੀ, ਮੈਂ ਇੱਥੋਂ ਬਿਲਕੁਲ ਠੀਕ ਹੋਇਆ ਔਰ ਬਹੁਤ ਸਾਰੇ ਸੱਜਣ ਇੱਥੋਂ ਨਸ਼ਾ ਛੱਡ ਕੇ ਗਏ ਨੇ। ਔਰ ਜਿਹੜੀ ਯੋਗ ਦੇ ਨਾਲ ਨਸ਼ਾ ਛੱਡਿਆ ਜਾਂਦਾ ਹੈ, ਉਹ ਸੱਚਮੁੱਚ ਜਿਹੜੀ ਸਾਡੀ ਅੰਦਰਲੀ ਤਾਕਤ ਹੈ, ਉਹ ਸਾਨੂੰ ਨਸ਼ਾ ਛਡਾਉਂਦੀ ਹੈ ਤੇ ਉਸ ਤਾਕਤ ਨੂੰ ਜਦੋਂ ਪੈਦਾ ਕਰਨ ਤੋਂ ਬਾਅਦ ਬੰਦਾ ਨਸ਼ਾ ਛੱਡਦਾ ਤੇ ਫਿਰ ਦੁਬਾਰਾ ਨਸ਼ੇ ਦੇ ਨੇੜੇ ਨਹੀਂ ਜਾਂਦਾ। ਇਸ ਗੱਲ ਦਾ ਮੈਂ ਬਿਲਕੁਲ ਗਵਾਹ ਔਰ ਬਹੁਤ ਸਾਰੇ ਬੰਦੇ ਇੱਥੋਂ ਛੱਡ ਕੇ ਗਏ ਨੇ ਬੱਚਿਆਂ ਨੂੰ, ਜਿਨ੍ਹਾਂ ਨੂੰ ਮੈਂ ਜਾਣਦਾ, ਪਰ ਮੈਂ ਨਾਂ ਤਾਂ ਨਹੀਂ ਟੀਵੀ ਤੇ ਲੈਣਾ ਚਾਹਾਂਗਾ ਕਿਉਂਕਿ ਫਿਰ ਕਈ ਵਾਰੀ ਅਗਲਾ ਕਹਿੰਦਾ ਜੀ ਸਾਡਾ ਤੁਸੀਂ ਇਸ ਪਾਸੇ ਜਿਹੜਾ ਹੈਗਾ ਨਾਂ ਲੈ ਦਿੱਤਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਜਿਹੜੇ ਇੰਟਰਨੈਸ਼ਨਲ ਯੋਗ ਦਿਵਸ ਦੀ ਸਾਰਿਆਂ ਦੇ ਨਾਲ ਖੁਸ਼ੀ ਸਾਂਝੀ ਕਰਦਾ ਔਰ ਮੈਂ ਇੱਕ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਯੋਗ ਹੈ ਹਿੰਦੁਸਤਾਨ ਦਾ, ਜਿਹੜਾ ਹਜ਼ਾਰਾਂ ਸਾਲ ਪੁਰਾਣਾ ਇੱਕ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਇੱਕ ਬੜਾ ਵੱਡਾ ਉਪਰਾਲਾ ਸੀ, ਜਿਸ ਨੂੰ ਸਰਦਾਰ ਕੁਲਦੀਪ ਸਿੰਘ ਭੁੱਲਰ ਜੀ ਅੱਗੇ ਚਲਾ ਰਹੇ ਨੇ। ਆਓ ਇਸ ਸੈਂਟਰ ਦੇ ਵਿੱਚ ਆ ਕੇ ਆਪਾਂ ਫਾਇਦਾ ਲਈਏ ਤੇ ਆਪਣੇ ਸਰੀਰ ਨੂੰ ਤੰਦਰੁਸਤੀ ਦੇ ਨਾਲ ਜੋੜ ਕੇ ਦਵਾਈਆਂ ਤੋਂ ਦੂਰ ਜਾਈਏ ਤੇ ਕੁਦਰਤ ਦੇ ਨਾਲ ਰਲ ਕੇ ਆਪਣੀ ਜ਼ਿੰਦਗੀ ਨੂੰ ਜੀਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਸੀਂ ਪੁੰਨ ਪਾਪ 'ਚ ਯਕੀਨ ਕਰਦੇ ਹੋ ਜਾਂ ਨਹੀਂ ਕਰਦੇ, ਇਹ ਤੁਹਾਡਾ ਵਿਸ਼ਾ ਹੈ, ਪਰ ਜੇ ਤੁਸੀਂ ਇੱਕ ਬੱਚਾ ਸਾਡੇ ਕੋਲ ਲਿਆ ਕੇ ਠੀਕ ਕਰਵਾ ਲੈਂਦੇ ਹੋ, ਠੀਕ ਕਰਾਉਣ 'ਚ ਕਾਮਯਾਬ ਹੋ ਜਾਂਦੇ ਹੋ, ਤਾਂ ਤੁਸੀਂ ਇੱਕ ਨਵੀਂ ਜ਼ਿੰਦਗੀ ਕਿਸੇ ਨੂੰ ਦੇ ਦਿੱਤੀ, ਤੁਸੀਂ ਇੱਕ ਪਰਿਵਾਰ ਨੂੰ ਉੱਜੜਨ ਤੋਂ ਬਚਾ ਲਿਆ, ਕਿਸੇ ਭੈਣ ਦੇ ਸਿਰ ਤੇ ਚਿੱਟੀ ਚੁੰਨੀ ਆਉਣ ਤੋਂ ਬਚਾ ਲਈ, ਬੱਚਿਆਂ ਨੂੰ ਅਨਾਥ ਹੋਣ ਤੋਂ ਬਚਾ ਲਿਆ। ਇੰਨਾ ਵੱਡਾ ਉਪਰਾਲਾ ਤੁਸੀਂ ਬੜੇ ਛੋਟੇ ਜਿਹੇ ਯਤਨ ਨਾਲ ਕਰ ਸਕਦੇ ਹੋ। ਕੋਈ ਵੀ ਬੱਚਾ ਤੁਹਾਨੂੰ ਆਂਢ ਗੁਆਂਢ 'ਚ ਮਿਲਦਾ ਹੈ, ਉਹਨੂੰ ਸਾਡੇ ਕੋਲ ਲਿਆਓ। ਇੱਥੇ ਮੁਸ਼ਕਲ ਇਹ ਹੁੰਦੀ ਹੈ ਕਿ ਜਿਹੜੇ ਬੱਚੇ ਨਸ਼ਿਆਂ 'ਚ ਲੱਗੇ ਨੇ, ਉਹਨਾਂ ਦੇ ਰਿਸ਼ਤੇਦਾਰ ਛੱਡ ਜਾਂਦੇ ਨੇ।
ਘਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਹੈ ਨਹੀਂ, ਉਹਨਾਂ ਨੂੰ ਸਾਡੇ ਤੱਕ ਲਿਆਉਣ ਵਾਲਾ ਹੈ ਨਹੀਂ। ਬਹੁਤਿਆਂ ਦੀਆਂ ਜਿਹੜੀਆਂ ਨਾਲ ਸਹੇੜੀਆਂ ਨੇ, ਮਾਂ ਪਿਓ ਨੇ ਜਿਹੜੇ ਕਹਿੰਦੇ ਸੀ ਵਿਆਹ ਕਰ ਦਿਓ, ਉਦੋਂ ਬਾਅਦ ਇਹ ਸੁਧਰ ਜਾਏਗਾ, ਇੱਕ ਘਰ ਹੋਰ ਗਾਲ ਦਿੱਤਾ ਮਾਂ ਪਿਓ ਨੇ ਵੀ ਤੇ ਉਸ ਵਿਚੋਲੇ ਨੇ ਵੀ ਜਿਹਨੇ ਰਿਸ਼ਤਾ ਕਰਾਇਆ ਸੀ। ਤੁਹਾਡੇ ਵਿੱਚੋਂ ਵੀ ਕਈ ਹੋਣਗੇ ਜਿਨ੍ਹਾਂ ਕੋਲੇ ਕੋਈ ਸਾਧਨ ਨਹੀਂ ਇੱਥੇ ਆਉਣ ਦਾ, ਉਹਨਾਂ ਲਈ ਤੁਸੀਂ ਸਾਰਥੀ ਬਣ ਸਕਦੇ ਹੋ। ਸਾਡਾ ਇਲਾਜ ਫ੍ਰੀ ਹੈ, ਤੁਸੀਂ ਇੱਥੇ ਆ ਜਾਓ, ਉਹਨਾਂ ਦੇ ਨਾਲ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਵੀ ਅਸੀਂ ਕਰਾ ਦਿਆਂਗੇ, ਕੋਈ ਪੈਸਾ ਨਹੀਂ ਲੱਗਣਾ। ਕਿਸੇ ਇੱਕ ਬੱਚੇ ਨੂੰ ਨਸ਼ੇ ਚੋਂ ਕੱਢੋ, ਤੁਹਾਨੂੰ ਵਿਲੱਖਣ ਖੁਸ਼ੀ ਮਿਲੇਗੀ। ਔਰ ਸਾਡੇ ਸੈਂਟਰ ਤੇ ਜੋ ਨਤੀਜੇ ਨੇ, ਜਿਹੜੇ ਜਿਭ ਤੇ ਥੱਲੇ ਰੱਖਣ ਵਾਲੀਆਂ ਛੇ ਛੇ ਗੋਲੀਆਂ ਰੋਜ਼ ਖਾਂਦੇ ਸੀ, ਪੰਦਰਾਂ ਦਿਨ ਵਿੱਚ ਸਾਰੀਆਂ ਗੋਲੀਆਂ ਛੱਡੀਆਂ ਉਹਨਾਂ ਨੇ ਔਰ ਅੱਜ ਤੰਦਰੁਸਤੀ ਦੀ ਜ਼ਿੰਦਗੀ ਜਿਉ ਰਹੇ ਨੇ, ਆਪਣੇ ਪਰਿਵਾਰ ਮਿਹਨਤ ਕਰਕੇ ਪਾਲ ਰਹੇ ਨੇ। ਤੁਸੀਂ ਵੀ ਇਹੋ ਜਿਹਾ ਕੋਈ ਯਤਨ ਕਰੋ, ਤੁਹਾਨੂੰ ਪਰਮਾਤਮਾ ਦੀਆਂ ਖੁਸ਼ੀਆਂ ਵੀ ਮਿਲਣਗੀਆਂ, ਦੁਨਿਆਵੀ ਖੁਸ਼ੀਆਂ ਵੀ ਮਿਲਣਗੀਆਂ, ਮਾਨਸਿਕ ਖੁਸ਼ੀਆਂ ਵੀ ਮਿਲਣਗੀਆਂ ਤੇ ਤੁਹਾਡਾ ਸਮਾਜ 'ਚ ਰੁਤਬਾ ਉੱਚਾ ਹੋਵੇਗਾ, ਚੰਗੇ ਕੰਮਾਂ 'ਚ ਤੁਹਾਡਾ ਨਾਂ ਆਵੇਗਾ। ਅਸੀਂ ਮਨੁੱਖੀ ਕੜੀ ਬਣਾਉਂਦੇ ਆ ਹੱਥ ਦੇ ਨਾਲ ਹੱਥ ਜੋੜ ਕੇ। ਤੁਸੀਂ ਇੱਕ ਹੱਥ ਜੋੜ ਲਵੋ ਕਿਸੇ ਇਹੋ ਜਿਹੇ ਭੰਵਰ ਵਿੱਚ ਫਸੇ ਬੱਚੇ ਦੇ ਨਾਲ, ਬਹੁਤ ਵੱਡਾ ਪੁੰਨ ਦਾ ਕੰਮ ਜੀ, ਜ਼ਰੂਰ ਕਰੋ। ਤੇ ਮੇਰੇ ਪਿੱਛੇ ਬੈਠੇ ਜਿੰਨੇ ਸਾਧਕ ਨੇ, ਇਹ ਸਾਰੇ ਇਹਨਾਂ ਕੰਮਾਂ ਦੇ ਵਿੱਚ ਮੇਰਾ ਸਹਿਯੋਗ ਕਰ ਰਹੇ ਨੇ। ਆਮ ਤੌਰ ਤੇ ਕੁਝ ਗੱਲਾਂ ਬਹੁਤ ਉੱਚੀਆਂ ਲੱਗਦੀਆਂ ਨੇ ਕਿ ਬਿਨਾਂ ਖਰਚ ਨਸ਼ੇ ਕੌਣ ਛਡਾਊਗਾ, ਉਹ ਕੁਲਦੀਪ ਸਿੰਘ ਭੁੱਲਰ ਫਿਰੋਜ਼ਪੁਰ ਪਿੰਡ ਸਤੀਏ ਵਾਲਾ ਛਡਵਾਊਗਾ। ਮੇਰੇ ਪਿੱਛੇ ਜਿੰਨੇ ਸਾਧਕ ਬੈਠੇ ਨੇ, ਹਾਂਜੀ ਇਸ ਗੱਲ ਦੀ ਗਵਾਹੀ ਭਰਦੇ ਹੋ? ਹੱਥ ਖੜਾ ਕਰੋ ਜਿਹੜੇ ਜਿਹੜੇ ਭਰਦੇ ਨੇ। ਤੇ ਬਿਨਾਂ ਖਰਚ, ਬਿਨਾਂ ਦਵਾਈ, ਬਿਨਾਂ ਤਕਲੀਫ ਨਸ਼ੇ ਛੁਡੀਂਦੇ ਨੇ ਜੀ ਇੱਥੇ। ਤੇ ਤੁਸੀਂ ਵੀ ਕਿਸੇ ਨਾ ਕਿਸੇ ਘਰ ਦਾ ਚਿਰਾਗ ਹੈ ਜਿਹੜਾ, ਉਹਨੂੰ ਜਗਦਾ ਰੱਖਣ ਲਈ ਯਤਨ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ।